ਇਸ ਰਾਜ ਨੂੰ ਮਨਸੂਰਪੁਰ ਤੋਂ ਪੁਆਲੇ ਜੀ ਚਲੋ ਜੀ ਇਧਰੋਂ ਸਰ ਸਰ ਕੀ ਹੈ ਅੱਜ ਮਾਹੌਲ ਜਿਹੜਾ ਮਸੂਤਰ ਵਿੱਚ ਅਸੀਂ ਇੱਥੇ ਬੜਾ ਇੱਕ ਅਨਫੋਰਚੂਨੇਟ ਇਨਸੀਡੈਂਟ ਅੱਜ ਹੋਇਆ ਹੈਗਾ ਜਿਹਦੇ ਵਿੱਚ ਸਾਡੀ ਸੀਆਈਏ ਦੀ ਪੁਲਿਸ ਪਾਰਟੀ ਇੱਕ ਸਿਕਰਟ ਇਨਫੋਰਮੇਸ਼ਨ ਤੇ ਜਿਹਦੇ ਵਿੱਚ ਇੱਕ ਸੁਖਿੰਦਰ ਰਾਣਾ ਕੋਲੇ ਇਲੈਗਲ ਵੈਪਨ ਹੋਣ ਦੀ ਇਨਫੋਰਮੇਸ਼ਨ ਸੀ ਇਹ ਉਹਦਾ ਪਹਿਲਾਂ ਵੀ ਕ੍ਰਿਮੀਨਲ ਰਿਕਾਰਡ ਹੈਗਾ ਤੇ ਉਹ ਕੁਝ ਦਿਨਾਂ ਪਹਿਲਾਂ ਹੀ ਬੈਲ ਆਊਟ ਆਇਆ ਸੀ ਤੇ ਉਹਨੂੰ ਅਪ੍ਰੀਹੈਂਡ ਕਰਨ ਵਾਸਤੇ ਤੇ ਫਰਦਰ ਕਾਨੂੰਨੀ ਕਾਰਵਾਈ ਕਰਨ ਵਾਸਤੇ ਸੁਖਿੰਦਰ ਰਾਣਾ ਨੂੰ ਫੜਨ ਵਾਸਤੇ ਸਾਡੀ ਟੀਮ ਆਈ ਸੀ ਤੇ ਜਦੋਂ ਸਾਡੀ ਟੀਮ ਉਹਨੂੰ ਫੜਨ ਲੱਗੀ ਹੈਗੀ ਤੇ ਉਹਨੇ ਜਿਹੜਾ ਹੈਗਾ ਆਪਣਾ ਇਲੀਗਲ ਵੈਪਨ ਯੂਜ਼ ਕਰਦੇ ਫਿਰ ਸਾਡੀ ਟੀਮ ਤੇ ਫਾਇਰ ਕੀਤਾ ਤੇ ਇਸ ਫਾਇਰਿੰਗ ਤੇ ਜਿਹੜਾ ਹੈਗਾ ਸਾਡਾ ਇੱਕ ਮੁਲਾਜ਼ਮ ਜਿਹੜਾ ਕਨਸਟੇਬਲ ਅਮਿਤਪਾਲ ਹੈਗਾ ਉਹਨੂੰ ਸੀਰੀਅਸ ਬੁਲੇਟ ਇਨਜਰੀ ਹੋਈ ਤੇ ਉਸ ਤੋਂ ਬਾਅਦ ਉਹਨੇ ਦੁਜੇ ਮੁਲਾਜ਼ਮ ਤੇ ਫਾਇਰ ਕੀਤਾ ਲੱਕੀਲੀ ਉਹ ਬਚ ਗਿਆ ਉਸ ਚੀਜ਼ ਤੇ ਉਹਨੂੰ ਕੋਈ ਇੰਜਰੀ ਨਹੀਂ ਹੋਈ ਤੇ ਲੇਟਰ ਆਨ ਜਦੋਂ ਹਮ ਮੁਲਾਜ਼ਮ ਨੂੰ ਅਸੀਂ ਹਸਪੀਟਲ ਲੈ ਕੇ ਗਏ ਤੇ ਬਾਅਦ ਚ ਇਲਾਜ ਦੌਰਾਨ ਜਿਹੜਾ ਹੈਗਾ ਉਹ ਕਾਫੀ ਕ੍ਰਿਟੀਕਲ ਕੰਡੀਸ਼ਨ ਹੋਣ ਕਰਕੇ ਜਿਹੜਾ ਹੈਗਾ ਉਹ ਸ਼ਹੀਦ ਹੋ ਗਿਆ ਸਾਡਾ ਮੁਲਾਜ਼ਮ ਅਮਰਿਤਪਾਲ ਸਿੰਘ ਤੇ ਫਰਦਰ ਜਿਹੜਾ ਹੈਗਾ ਸੀ ਨੂੰ ਇਸ ਨੇ ਮਿਲ ਸਕੇ एफआईआर ਵੀ ਦਰਜ ਕੀਤਾ ਜਾ ਰਿਹਾ ਹੈਗਾ ਤੇ ਜੇ ਕ੍ਰਿਮੀਨਲ ਹੈਗਾ ਉਹਨੂੰ ਫੜਨ ਦੀ ਭਾਰ ਵੀ ਪੁਲਿਸ ਲੋ ਜਾ ਰਹੀ ਸਰ ਉਹਦਾ ਕ੍ਰਿਮੀਨਲ ਰਿਕਾਰਡ ਚੈੱਕ ਕਰੀਏ ਗੈਂਗਸਟਰ ਕਿਸਮ ਦਾ ਹੈ ਜਾਂ ਉਹਦੇ ਅਸਕਰ ਅਸਲਿਆ ਦੀ ਤਸਕਰੀ ਕਰਦਾ ਕਿਸ ਤਰ੍ਹਾਂ ਦਾ ਦੋ এজ ਆਫ ਨਾਓ ਜਿਹੜਾ ਸਾਡੇ ਕੋਲ ਰਿਕਾਰਡ ਆਇਆ ਹੈਗਾ ਉਹਦੇ ਦੋ ਐਫਆਈਆਰ ਦਰਜ ਹੈਗੇ 302 307 ਐਫਆਈਆਰ ਪ੍ਰਾਇਮਰੀ ਜਿਹੜਾ ਸਾਡੇ ਕੋਲ ਰਿਕਾਰਡ ਆਇਆ ਹੈਗਾ ਬਾਕੀ ਹੋਰ ਵੀ ਰਿਕਾਰਡ ਅਸੀਂ ਪਤਾ ਕਰ ਰਹੇਗੇ ਉਹਦਾ ਤੇ ਹਾਲੇ ਤੱਕ ਜਿਹੜਾ ਹੈਗਾ ਕੋਈ ਕਿਸੇ ਪਾਰਟਿਕੂਲਰ ਗੈਂਗ ਨਾਲ ਉਹਦਾ ਐਸੋਸੀਏਸ਼ਨ ਸਾਹਮਣੇ ਨਹੀਂ ਆਇਆ ਹੈਗਾ ਤੇ ਉਹ ਕੱਲਾ ਹੀ ਉਸ ਟਾਈਮ ਤੇ ਮੌਕੇ ਤੇ ਸੀਗਾ ਜਦੋਂ ਆ ਕ੍ਰਾਈਮ ਕਮਿਟ ਹੋਇਆ ਹੈਗਾ ਬਾਕੀ ਫਰਦਰ ਅਸੀਂ ਇਨਵੈਸਟੀਗੇਟ ਕਰਾਂਗੇ ਤੇ ਜੋ ਵੀ ਡਿਟੇਲਸ ਸਾਹਮਣੇ ਆਏਗੀ ਤੁਹਾਡੇ ਨਾਲ ਸਾਂਝਾ ਕਰਾਂਗੇ ਹੁਣ ਤੱਕ ਇਹ ਹੋ ਨਹੀਂ ਕੀਤਾ ਹੁਣ ਤੱਕ ਕੀ ਕਰ ਬਈ ਸਾਹਮਣੇ ਆਈ ਹੈ ਜੀ ਹੁਣ ਤੱਕ ਤੁਹਾਡੇ ਕੋਲ ਜਿਹੜੀ ਇਨਵੈਸਟੀਗੇਸ਼ਨ ਦੇਖੋ ਸਾਡੇ ਮੁਲਾਜ਼ਮ ਨੇ ਜਿਹੜਾ ਬਹੁਤ ਹੀ ਬਹਾਦੂਰੀ ਨਾਲ ਜਿਹੜਾ ਹੈਗਾ ਆਪਣੀ ਡਿਊਟੀ ਨਿਭਾਈ ਤੇ ਆਪਣੀ ਡਿਊਟੀ ਕਰਦੇ ਵੇ ਜਿਹੜਾ ਹੈਗਾ ਉਹ ਸਹੀਦ ਹੋਇਆ ਹੈਗਾ ਪੰਜਾਬ ਪੁਲਿਸ ਦਾ ਜਿਹੜਾ ਇੱਕ ਬਹਾਦੂਰੀ ਦਾ ਇਤਿਹਾਸ ਹੈਗਾ ਉਹ ਜਿਹੜਾ ਹੈਗਾ ਉਸੇ ਲੜੀ ਚ ਜਿਹੜਾ ਹੈਗਾ ਬਟ ਆ ਸਾਨੂੰ ਬਹੁਤ ਦੁੱਖ ਹੈਗਾ ਬੜਾ ਅਨਫੋਰਚਨਟ ਇਨਸੀਡੈਂਟ ਹੈਗਾ ਸਾਡੇ ਪਰਿਵਾਰ ਦਾ ਮੈਂਬਰ ਹੈਗਾ ਜੀ ਜਿਹਦਾ ਨੁਕਸਾਨ ਸਾਨੂੰ ਹੋਇਆ ਹੈਗਾ ਤੇ ਫਰਦਰ ਜਿਹੜਾ ਹੈਗਾ ਅਸੀਂ ਉਹਦੀ ਬਹਾਲਚ ਲਗੇ ਹੋਏ ਹੈਗੇ ਤੇ ਕ੍ਰਿਮੀਨਲ ਚਾਹ ਜੋ ਮਰਜ਼ੀ ਹੋਏ ਉਹ ਕਾਨੂੰਨ ਤੋੜ ਹਜ ਨਹੀਂ ਸਕਦਾ ਡਿਲੇ ਹੋ ਸਕਦਾ ਹੈਗਾ ਜੀ ਸਰ ਇਲੀਗਲ ਮੈਂਬਰ ਕੌਣ ਸੀ ਇਹ ਘਰ ਦੇ ਉਹਨੇ ਫੈਮਿਲੀ ਮੈਂਬਰ ਆਬਵੀਅਸਲੀ ਉਹਦੇ ਕੋਲ ਤਾਂ ਕੋਈ ਲਾਇਸੈਂਸ ਹੀ ਤਾਂ ਹੈਗਾ ਨਹੀਂ ਤੇ ਉਹਨਾਂ ਨੇ ਇਲੀਗਲ ਵੈਪਨ ਯੂਜ਼ ਕਰਕੇ ਫਾਇਰ ਕੀਤਾ ਹੈਗਾ ਜੀ ਪੁੱਲ ਕਿੰਨੇ ਗਰਾਉਂਡ ਸਰ ਫੈਮਿਲੀ ਮੈਂਬਰ ਕੌਣ ਕੌਣ ਹੈ ਉਹਨਾਂ ਦੇ ਘਰ ਚ ਜੀ ਜਿਹੜੇ ਫਾਇਰ ਕੀਤੇ ਗਏ ਪ੍ਰਾਇਮਰੀ ਜਿਹੜਾ ਸਾਨੂੰ ਆਇਆ ਹੈਗਾ ਉਹ ਤਿੰਨ ਰਾਉਂਡ ਉਹਨੇ ਫਾਇਰ ਕੀਤੇ ਤੇ ਬਾਕੀ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ ਤੇ ਬਾਕੀ ਡਿਟੇਲਸ ਬਾਅਦ ਚ ਦਿਆਂਗੇ ਠੀਕ ਹੈ ਥੈਂਕ ਯੂ